ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਜੀ। ਅੱਜ ਦੀ ਵੀਡੀਓ ਪਿੰਡ ਸਮਾਧ ਭਾਈ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਆ, ਦੁੱਧ ਦਾ ਕੰਮ ਆ ਬਾਈ ਹੁਣਾਂ ਦਾ ਜੀ। ਕਾਫੀ ਗਿਣਤੀ 'ਚ ਇੱਧਰ ਵੀ ਪਸ਼ੂ ਰੱਖੇ ਹੋਏ ਆ ਜੀ ਤੇ ਕੁਝ ਬੱਚੇ ਇੱਧਰ ਵੀ ਆ। ਜਿਹੜੀ ਸਕਰੀਨ ਤੇ ਤੁਸੀਂ ਵਹਿੜ ਦੇਖ ਰਹੇ ਹੋ, ਇਹ ਗੱਬਣ ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਰਹੂਗੀ, ਤੁਸੀਂ ਆਪਦਾ ਪਰਸਨਲ ਡਾਕਟਰ ਨਾਲ ਲਿਆ ਸਕਦੇ ਆ ਜੀ। ਬਾਈ ਦੇ ਦੱਸਣ ਮੁਤਾਬਕ ਜੀ, ਬਾਈ ਕਹਿੰਦਾ ਦੋ ਦੰਦ ਜੀ ਹਜੇ ਸਿੱਟੇ ਹੀ ਆ, ਚੱਕੇ ਨਹੀਂ। ਜੇ ਤੁਸੀਂ ਦੋਂਦੀ ਮੰਨਣੀ ਤਾਂ ਦੋਂਦੀ ਵੀ ਮੰਨ ਸਕਦੇ ਹੋ, ਜੇ ਖੀਰੀ ਮੰਨਣੀ ਖੀਰੀ ਮੰਨ ਲਓ ਜੀ। 5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ ਜੀ। ਉਹ ਜਦੋਂ ਤੁਸੀਂ ਆਪਦਾ ਪਰਸਨਲ ਡਾਕਟਰ ਸਾਹਿਬਾਨ ਲਿਆ ਕੇ ਬਾਈ ਦੇ ਘਰੋਂ ਤਸੱਲੀ ਕਰਕੇ ਲਿਜਾ ਸਕਦੇ ਆ ਜੀ। ਮਦਰ ਮਿਲਕ ਰਿਕਾਰਡ ਇਹਦਾ ਜੀ 40 ਪਲੱਸ ਦਾ ਜੀ। ਹੁਣ ਬਾਈ ਕਹਿੰਦਾ ਤੋਕੜ ਗੱਭਣ ਆ ਜੀ ਇਹਦੀ ਮਾਂ, ਫੇਰ ਵੀ 25-26 ਕਿਲੋ ਤੇ ਚੱਲੀ ਜਾਂਦੀ ਆ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ। ਜਿਹੜਾ ਇਹਦੇ ਸੀਮਨ ਲੱਗਿਆ, ਉਹਦਾ ਵੀ ਪ੍ਰੋਪਰ ਤੁਹਾਨੂੰ ਰਿਕਾਰਡ ਮਿਲੂਗਾ। ਬਾਈ ਕਹਿੰਦਾ ਆਪਣਾ ਲਿਖਿਆ ਪਿਆ ਰਿਕਾਰਡ। ਬਾਕੀ ਝੋਲੀ ਸੋਹਣੀ ਆ, ਥਣ ਕੱਲਾ ਕੱਲਾ ਨਿਖੜਵਾਂ, ਫੋੜ ਛਾਂਕ ਭੋਰਾ ਵੀ ਨਹੀਂ ਜੀ। ਬੱਚਾ ਹੀ ਆ ਜੀ ਹਜੇ। ਡਿਮਾਂਡ ਇਹਦੀ ਬਾਈ 52,000 ਰੁਪਿਆ ਕਰਦੇ ਆ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਬਾਕੀ ਚਮਕ ਦਮਕ ਵਾਲੀ ਵੱਛੀ ਆ ਵੀਰੇ, ਕੋਈ ਆਏ ਨਹੀਂ ਲਿੱਸੀ ਫਿੱਕੀ ਆ, ਸੇਵਾ ਮਾਲਕਾਂ ਦੀ ਫੁੱਲ ਹੀ ਚੰਗੀ ਆ ਜੀ। 52,000 ਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।